ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਹੋਵੋਗੇ? ਰਾਤ ਨਾ ਇੰਨੀ ਹਨੇਰੀ ਤੇਜ਼ ਤੇ ਮੀਂਹ ਬਹੁਤ ਤੇਜ਼, ਤੇ ਵੇਖੋ ਹਾਲਾਤ ਰਸੋਈਆਂ ਦੇ, ਕਮਰਿਆਂ ਦੇ, ਇੰਨਾ ਰੇਤਾ ਉੱਡ ਉੱਡ ਕੇ ਵਾਹਣਾਂ ਚੋਂ, ਤੂੜੀ ਤੰਦ ਜੋ ਸਾੜ ਕਾਲਾ ਕਾਲਾ ਸਾਰਾ ਵਿਹੜੇ ਦੇ ਵਿੱਚ, ਜਿੰਨੀ ਅੱਗ ਲਾਈ ਸੀ ਲੋਕਾਂ ਨੇ, ਸਾਰਾ ਘਰਾਂ ਨੂੰ ਉੱਡ ਉੱਡ ਕੇ ਆ ਗਿਆ। ਸਵੇਰੇ ਸਵੇਰੇ ਸਫਾਈਆਂ ਕਰਨ ਤੇ ਲੱਗ ਪਓ। ਹੁਣ ਰਸੋਈ 'ਚ ਵੜ ਕੇ ਜੀਅ ਨਹੀਂ ਕਰਦਾ ਹੁਣ ਚਾਹ ਪਾਣੀ ਬਣਾਉਣ ਨੂੰ, ਪਹਿਲਾਂ ਜੀਅ ਕਰਦਾ ਸਫਾਈ ਕਰੀਏ। ਵੇਖੋ ਫਰਿੱਜਾਂ ਫਰੁੱਜਾਂ ਸਭ ਭਰ ਗਈਆਂ, ਕੋਈ ਹਾਲ ਨਹੀਂ ਕਮਰਿਆਂ ਦਾ, ਕੋਈ ਹਾਲ ਨਹੀਂ। ਵਿਖਾਉਣੇ ਹਾਲਾਤ ਤੁਹਾਨੂੰ। ਹੁਣ ਬੁੜੀਆਂ ਲੱਗ ਪੈਣਗੀਆਂ ਸਫਾਈਆਂ ਨੂੰ, ਕੀ ਕਰਨਾ, ਸਾਰੀ ਗਰਮੀ ਹੁਣ ਆਈਂ ਹਨੇਰੀਆਂ ਆਉਣਗੀਆਂ। ਲੈ ਵੇਖੋ ਫਰਸ਼ਾਂ ਤੇ ਕੀ ਹਾਲ ਆ। ਆਹ ਸ਼ੀਸ਼ੇ ਡਿੱਗ ਪਏ ਹਨੇਰੀ ਨਾਲ, ਸਾਰੇ ਥੱਲੇ ਵੱਜੇ ਖੁੱਲ੍ਹ ਖੁੱਲ੍ਹ ਕੇ। ਆਹ ਬਾਰੀਆਂ ਦੇ ਸ਼ੀਸ਼ੇ ਸਾਰੇ, ਟੀਨਾਂ ਇੰਨਾ ਖੜਕਾ ਕਰਨ ਜਿਵੇਂ ਸ਼ੈੱਡ ਪਾਏ ਹੋਏ ਆ ਟੀਨਾਂ ਦੇ। ਐਂ ਲੱਗੇ ਰਾਤ ਪਤਾ ਨਹੀਂ ਕੀ ਕੁਛ ਹੋ ਜਾਊਗਾ, ਬਹੁਤ ਬੁਰਾ ਹਾਲ ਹੋਇਆ। ਹੁਣ ਉੱਠ ਕੇ ਸਫਾਈ ਕਰਦੇ ਆ ਪਹਿਲਾਂ, ਫੇਰ ਰੋਟੀ ਪਾਣੀ ਕਰਾਂਗੇ। ਨਾ ਵੇਖੋ ਕੀ ਹਾਲ ਆਏ ਹਾਏ, ਰਸੋਈ 'ਚ ਤਾਂ ਵੜਨ ਨੂੰ ਜੀਅ ਨਹੀਂ ਕਰਦਾ। ਗੈਸ ਗੂਸ ਸਾਫ਼ ਕਰੀਏ। ਅੱਜ ਅਸੀਂ ਕੱਦੂ ਦਾ ਰਾਇਤਾ ਵਿਖਾਉਣੇ ਆ। ਵੇਖੋ ਕੱਦੂਕਸ ਕਰਕੇ ਇਹਨੂੰ ਵਾਲ ਕੇ ਤੇ ਫਿਰ ਦਹੀਂ ਦੇ ਵਿੱਚ ਪਾ ਲਾਂਗੇ, ਫਿਰ ਵਿੱਚ ਲੂਣ ਮਿਰਚ ਪਾ ਕੇ ਬਹੁਤ ਵਧੀਆ ਲੱਗਦਾ ਰੋਟੀ ਨਾਲ।
ਕੀ ਕਰੀ ਜਾਂਦੇ ਆ?
ਕੁਛ ਨਹੀਂ ਕਰਨਾ ਕੀ, ਬਸ ਮੈਂ ਕਿਹਾ ਕਰੇਲੇ ਧੋ ਕੇ ਰੱਖ ਲਾਂ, ਭਾਈ ਤੋਂ ਲਏ ਹੁਣ।
ਅੱਛਾ।
40 ਰੁਪਏ ਕਿਲੋ ਦਿੱਤੇ।
ਇਹ ਦੇਸੀ ਕਰੇਲੇ ਕਿ ਦੂਜੇ?
ਦੂਜੇ ਹਾਈਬ੍ਰਿਡ ਜਾਂ ਵੀ ਏਡੇ।
ਹਾਈਬ੍ਰਿਡ ਤੈਨੂੰ ਮੈਂ ਕਿਹਾ ਸੀ ਨਹੀਂ ਲੈਣੇ, ਦੇਸੀ ਕਰੇਲੇ ਉੱਥੋਂ ਲੈ ਕੇ ਆਉਣੇ ਸੀਗੇ।
ਮੈਂ ਆਖਿਆ ਚੱਲ ਅੱਜ ਲੈ ਲਈਏ ਤੇ ਧਰ ਲੈਨੇ ਆ, ਵੇਖ ਧਰ ਕੇ ਇਹ ਵਧੀਆ ਬਣਦੇ ਆ ਕਿ ਫਿਰ, ਨਹੀਂ ਤਾਂ ਦੂਜੇ ਲਿਆ ਕਰ। ਹੁਣ ਗਰਮੀ ਗਰਮੀ ਕਰੇਲੇ ਹੀ ਚੱਲਣੇ ਆ।
ਇਹ ਕੀ ਰੇਟ ਲਏ ਆ?
40 ਰੁਪਏ ਦੇ।
ਹਾਂ, ਤੇ 40 ਦੇਸੀ ਮਿਲ ਜਾਣੇ ਸੀ ਉੱਥੋਂ।
ਚੱਲ ਇੱਕ ਵਾਰੀ ਮੈਂ ਕਿਹਾ ਲੈ ਕੇ ਵੇਖ ਲੈਂਦੇ।
ਤੇ ਕਿੰਨਾ ਦੇ ਇਹਨਾਂ ਨੂੰ ਸੁੱਕਣੇ ਪਾ ਦੇ ਧੋ ਕੇ, ਜਿਹੜਾ ਐਂ ਪਾਣੀ ਸੁੱਕ ਜੇ ਜਦੋਂ।
ਤਾਂ ਹੀ ਮੈਂ ਕਿਹਾ ਧੋ ਧੂ ਕੇ ਰੱਖ ਦਿੰਦੀ।
ਤੇ ਉਸ ਤੋਂ ਬਾਅਦ ਇਹ ਉਸ ਤਰ੍ਹਾਂ ਬਣਾਉਣੇ ਮਾੜਾ ਜਿਹਾ ਇਹਨਾਂ ਨੂੰ ਉੱਤੋਂ ਉੱਤੋਂ ਸਾਰੀ ਲਾਹ ਦੀਂ ਚਮੜੀ ਜਿਹੀ ਇਹਨਾਂ ਦੀ।
ਆ ਛਿੱਲ ਛੁੱਲ ਕੇ ਨਾ।
ਜੋ।
ਬਸ ਮੈਂ ਕਿਹਾ ਕਰੇਲੇ ਲਏ ਸੀ ਸਵੇਰੇ, ਹੁਣ ਛਿੱਲ ਛੁੱਲ ਕੇ ਧਰੀਏ।
ਤੇ ਨਾਲੇ ਦਾਲ ਦੂਲ ਪਈ ਆ, ਨਾਲੇ ਤੂੰ ਤੜਕੇ ਬਣਾਈ ਸੀ ਜਿਹੜੇ ਰਿਸ਼ਤੇਦਾਰ ਆਏ ਸੀ ਜਦੋਂ ਆਪਣੇ।
ਹਾਂ, ਦਾਲ ਤਾਂ ਪਈ ਆ, ਨਾਲ ਦਾਲ ਵੀ ਖਾਧੀ ਜਾਊਗੀ।
ਅੱਛਾ।
ਕਰੇਲੇ ਵੀ ਮੈਂ
ਕਰੇਲਿਆਂ ਦੇ ਨਾਲ ਤੇ ਦਾਲ ਵੀ ਠੀਕ ਹੈ।
ਵਧੀਆ ਲੱਗਦੀ ਹੈ।
ਤੇ ਚਲ ਵੇਖ ਲਾ, ਨਹੀਂ ਤਾਂ ਹੁਣ ਬਣਾ ਲਾ, ਨਹੀਂ ਤਾਂ ਤੜਕੇ ਬਣਾ ਲਈਂ।
ਆ ਮੈਂ ਆਖਿਆ ਚੱਲ ਹੁਣ ਛਿੱਲ ਕੇ ਬਣਾ ਲਈਏ। ਨਹੀਂ, ਹੁਣ ਬਣਾਵਾਂਗੇ, ਬਣਾ ਕੇ ਰੱਖ ਲੈਂਦੇ ਆ।
ਤੇ ਬਣਾਉਣੇ ਭਰ ਕੇ ਆ।
ਭਰ ਕੇ ਬਣਾਵਾਂਗੇ।
ਭਰ ਕੇ ਤੇ ਤਲ ਕੇ ਉਹ ਤੜਕਾ ਕੇ ਨਾਲ ਦੇ ਵਿੱਚ ਹੀ ਭੁੰਨੇਗੀ ਨਾ ਉਹਦੇ?
ਆ ਵੇ ਆ, ਮੈਂ ਕਿਹਾ ਆ ਵੱਖਰੇ ਭੁੰਨ ਲਾਂਗੇ। ਧੋ ਧੂ ਕੇ ਰੱਖ ਲਏ ਸੀ ਨਾ ਵਧੀਆ।
ਅੱਛਾ।
ਇੱਕ ਨਾ ਕਰੇਲੇ ਵੱਡੇ ਹੀ ਬਾਹਲੇ ਆ।
ਕਰੇਲੇ ਵੱਡੇ ਬਾਹਲੇ ਲੈ ਲਏ, ਇੱਕ ਤਾਂ ਕੜਾਹੀ 'ਚ ਨਹੀਂ ਸੂਤ ਆਉਂਦੇ ਏਡੇ ਤਾਂ।
ਚੱਲ ਕੋਈ ਨੀ।
ਚਲੋ।
ਅੱਧੇ ਅੱਧੇ ਕਰਕੇ ਤੇ ਬਣਾ ਲਾਂਗੇ।
ਚਲੋ ਠੀਕ। ਨਹੀਂ ਤਾਂ ਇਹ ਮਿਕਸਰ 'ਚ ਕੱਢੇ ਹੋਣ ਤਾਂ ਇੱਕ ਨਾਲ ਦੇ ਨਾਲੇ ਜੂਸ ਕੱਢਿਆ ਹੋਵੇ ਵਿੱਚੋਂ।
ਹਾਂ, ਉਵੇਂ ਵਧੀਆ ਬਣ ਜਾਂਦੇ। ਪਰ ਅੱਜ ਆਏਂ ਬਣਾਉਣੇ ਭਰ ਕੇ। ਹਾਂਜੀ, ਆ ਵੇਖੋ ਕਰੇਲੇ ਵਧੀਆ ਬਣ ਗਏ। ਵਧੀਆ ਸਾਰੇ ਭੁੰਨ ਕੇ ਵਧੀਆ ਬਣਾ ਤੇ। ਆ ਜਾਣੀ ਹੁਣ ਆਪਾਂ ਭੁਰਜੀ ਬਣਾਈ, ਉੱਤੋਂ ਲਾਹੇ ਸੀ ਛਿਲਕ, ਆ ਵੱਖਰੀ ਭੁੰਨ ਲਈ। ਭੁੰਨ ਕੇ ਤੇ ਵਿੱਚ ਗੰਢੇ ਪਾ ਲਏ ਦੋ ਚਾਰ। ਇਹ ਬਹੁਤ ਸਵਾਦ ਲੱਗਦੀ ਆ। ਧੋ ਸਵਾਰ ਕੇ ਕਰੇਲੇ ਫੇਰ ਛਿੱਲ ਕੇ ਨਾ, ਛਿੱਲ ਕੇ ਤੇ ਜਿਹੜੇ ਛਿਲਕ ਹੁੰਦੇ ਉਹ ਪਾਸੇ ਬਾਅਦ ਚ ਭੁੰਨ ਲਈਦੇ। ਤੇ ਹੁਣ ਸਾਡੀ ਵੀਡੀਓ ਵੇਖ ਕੇ ਦੱਸਿਓ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹੁਣ ਅਸੀਂ ਇੱਥੇ ਵੀਡੀਓ the and ਕਰਦੇ ਹਾਂ।